ਸਤਿ ਸ਼੍ਰੀ ਅਕਾਲ ਜੀ, Advocate prabhjot Singh, Punjab and Haryana High Court ਤੋਂ। ਤਾਂ ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਹੈ, ਉਹ ਜ਼ਮੀਨ ਜਾਇਦਾਦ ਤੇ ਪ੍ਰਾਪਰਟੀ ਦੇ ਸੰਬੰਧੀ ਹੈ। ਤਾਂ ਕਈ ਵਾਰੀ ਕੀ ਹੁੰਦਾ, ਆਪਾਂ ਕਿਸੇ ਪ੍ਰਾਪਰਟੀ ਨੂੰ ਖਰੀਦਣ ਵੇਲੇ ਆਪਾਂ ਉਹਦਾ ਬਿਆਨਾ ਦੇ ਦਿੰਦੇ ਹਾਂ, ਕਰੰਟ ਰਜਿਸਟਰੀ ਨਹੀਂ ਕਰਵਾਉਂਦੇ। ਤਾਂ ਬਿਆਨੇ ਤੋਂ ਬਾਅਦ ਕਈ ਵਾਰੀ ਜਿਹੜਾ ਵੇਚਣ ਵਾਲਾ ਵਿਅਕਤੀ ਹੁੰਦਾ ਹੈ, ਉਹ ਆਪਾਂ ਨੂੰ ਪੈਸੇ ਲੈ ਜਾਣ ਤੋਂ ਬਾਅਦ, ਬਿਆਨਾ ਦੀ ਰਕਮ ਲੈਣ ਤੋਂ ਬਾਅਦ ਕਈ ਵਾਰੀ ਆਪਾਂ ਨੂੰ ਜਿਹੜਾ ਰਜਿਸਟਰੀ ਕਰਾਉਣ ਦੇ ਲਈ ਤੰਗ ਕਰਨ ਲੱਗ ਜਾਂਦਾ ਹੈ। ਅਤੇ ਰਜਿਸਟਰੀ ਦੀ ਜਿਹੜੀ ਤਰੀਕ ਹੈ, ਆਪਾਂ ਨੇ ਤੈਅ ਕੀਤੀ ਹੁੰਦੀ ਹੈ। ਤਾਂ ਜਦੋਂ ਕੋਈ ਵੀ ਵਿਅਕਤੀ ਆਪਾਂ ਨੂੰ ਰਜਿਸਟਰੀ ਤੋਂ ਜਦੋਂ ਨਾ ਕਰਦਾ ਹੈ, ਤਾਂ ਬਿਆਨੇ ਤੋਂ ਬਾਅਦ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਜਿਸ ਤਹਿਸੀਲ ਦੇ ਵਿੱਚ ਆਪਾਂ ਨੇ ਰਜਿਸਟਰੀ ਕਰਵਾਉਣੀ ਹੁੰਦੀ ਹੈ, ਉਸ ਕੋਰਟ ਦੇ ਵਿੱਚ ਜਾ ਕੇ ਆਪਾਂ ਨੇ ਇੱਕ ਵਾਰੀ ਹਾਜ਼ਰੀ ਲਵਾਉਣੀ ਹੁੰਦੀ ਹੈ ਉਸ ਡੇਟ 'ਤੇ ਜੋ ਆਪਾਂ ਬਿਆਨੇ ਦੇ ਵਿੱਚ ਰਜਿਸਟਰੀ ਕਰਵਾਉਣ ਦੇ ਲਈ ਤੈਅ ਕੀਤੀ ਹੁੰਦੀ ਹੈ। ਤਾਂ ਉੱਥੋਂ ਨੋਟਰੀ ਵਗੈਰਾ ਕਰਵਾ ਕੇ ਇੱਕ ਐਫੀਡੇਵਿਟ ਆਪਾਂ ਰੈਡੀ ਕਰਵਾਉਣਾ ਹੁੰਦਾ ਹੈ। ਉਸ ਤੋਂ ਬਾਅਦ ਜਿਹੜੀ ਆਪਾਂ ਅੱਗੇ ਰੈਮਡੀ, ਜਿਹੜੀ ਕਾਨੂੰਨੀ ਰੈਮਡੀ ਅਵੇਲ ਕਰਵਾ ਸਕਦੇ ਹਾਂ, ਕੋਰਟ ਤੋਂ ਰਜਿਸਟਰੀ ਕਰਵਾ ਸਕਦੇ ਹਾਂ। ਬਟ ਉਸ ਤੋਂ ਪਹਿਲਾਂ ਕੀ ਹੈ ਵੀ ਕੀ ਵਜ੍ਹਾਵਾਂ ਹੁੰਦੀਆਂ ਨੇ ਜਿਹੜਾ ਵੇਚਣ ਵਾਲਾ ਵਿਅਕਤੀ ਹੈ, ਆਪਾਂ ਨੂੰ ਜਿਹੜਾ ਪ੍ਰਾਪਰਟੀ ਵੇਚਣ ਤੋਂ ਨਾ ਕਰ ਦਿੰਦਾ, ਬਿਆਨਾ ਦੇਣ ਤੋਂ ਬਾਅਦ, ਇੱਕ ਐਗਰੀਮੈਂਟ ਕਰਨ ਤੋਂ ਬਾਅਦ ਮੁੱਕਰ ਜਾਂਦਾ ਹੈ। ਉਹ ਕੁਛ ਗੱਲਾਂ ਐਵੇਂ ਹੁੰਦੀਆਂ ਨੇ, ਜਾਂ ਕਈ ਵਾਰੀ ਕੀ ਹੁੰਦਾ ਹੈ, ਉਹ ਆਪਣੇ ਬਿਆਨੇ ਦੇ ਟਾਈਮ ਆਪਾਂ ਤੋਂ 5 ਲੱਖ ਲੈ ਲੈਂਦਾ ਹੈ, ਬਟ ਉਸ ਤੋਂ ਬਾਅਦ ਕੋਈ ਨਾ ਕੋਈ ਐਮਰਜੈਂਸੀ ਦਿਖਾ ਦੁਖੂ ਕੇ ਜਾਂ ਕੁਛ ਆਪਣੀ ਇਹੋ ਜਿਹੀ ਸਥਿਤੀ ਦਿਖਾ ਕੇ ਆਪਣੇ ਤੋਂ ਜਿਹੜਾ ਥੋੜ੍ਹੇ ਥੋੜ੍ਹੇ ਪੈਸੇ ਦੀ ਡਿਮਾਂਡ ਕਰਦਾ ਰਹਿੰਦਾ ਅਤੇ ਪੈਸੇ ਹੋਰ ਲਈ ਜਾਂਦਾ ਹੈ। ਤਾਂ ਉਸ ਤੋਂ ਬਾਅਦ ਉਹ ਜਿਹੜਾ ਆਪਣਾ ਜਿਹੜਾ ਉਹਦਾ ਪਰਪਸ ਹੁੰਦਾ ਹੈ ਪ੍ਰਾਪਰਟੀ ਨੂੰ ਸੇਲ ਕਰਨ ਦਾ, ਉਹ ਫੁੱਲਫਿਲ ਕਰ ਲੈਂਦਾ ਹੈ। ਤਾਂ ਉਸ ਤੋਂ ਬਾਅਦ ਕਈ ਵਾਰੀ ਉਹ ਆਪਾਂ ਨੂੰ ਔਫਰ ਕਰਦਾ ਵੀ ਮੈਂ ਇਹ ਜਗ੍ਹਾ ਨਹੀਂ ਵੇਚਣੀ, ਜਿਹੜੇ ਤੇਰੇ ਪੈਸੇ ਆ ਉਹ ਮੈਂ ਵਾਪਸ ਕਰ ਦਿੰਦਾ, ਪਰ ਉਹਦੇ ਲਈ ਵੀ ਆਪਾਂ ਨੂੰ ਲਾਰੇ ਲਗਾਉਂਦਾ ਰਹਿੰਦਾ ਹੈ। ਦੂਜੀ ਵਜ੍ਹਾ ਇਹ ਹੋ ਜਾਂਦੀ ਹੈ, ਕਈ ਵਾਰੀ ਜਿਹੜੀ ਪ੍ਰਾਪਰਟੀ ਆਪਾਂ ਨੇ ਸੇਲ 'ਤੇ ਲੈ ਰਹੇ ਹੁੰਦੇ ਹਾਂ, ਆਪਾਂ ਜਿਹੜੀ ਖਰੀਦ ਰਹੇ ਹੁੰਦੇ ਹਾਂ, ਉਸ ਪ੍ਰਾਪਰਟੀ ਦਾ ਜਿਹੜਾ ਰੇਟ ਹੈ ਉਹ ਉਸ ਏਰੀਏ ਦੇ ਵਿੱਚ ਇਨਕਰੀਜ਼ ਹੋ ਜਾਂਦਾ ਹੈ, ਉਹ ਰੇਟ ਜਿਹੜਾ ਵੱਧ ਜਾਂਦਾ ਪ੍ਰਾਪਰਟੀ ਦਾ। ਚਾਹੇ ਕਿੱਲੇ ਦਾ ਮੰਨ ਲਓ ਹੁਣ ਜੇ 75 ਲੱਖ ਰੁਪਏ ਕਿੱਲਾ ਚੱਲ ਰਿਹਾ, ਤਾਂ ਉੱਥੇ ਜੇ ਕਰੋੜ ਰੁਪਏ ਦਾ ਕਿੱਲਾ ਹੋ ਜਾਂਦਾ ਹੈ, ਤਾਂ ਉਸ ਵਿਅਕਤੀ ਦੇ ਮਨ ਦੇ ਵਿੱਚ, ਜਿਹੜਾ ਵੇਚਣ ਵਾਲਾ ਹੈ, ਉਹਦੇ ਮਨ ਦੇ ਵਿੱਚ ਇੱਕ ਲਾਲਚ ਜਿਹਾ ਆ ਜਾਂਦਾ ਹੈ। ਤਾਂ ਵੀ ਇਹ ਜਿਹੜਾ ਪ੍ਰਾਪਰਟੀ ਜਿਹੜਾ ਬਿਆਨਾ ਕਰਵਾਉਣ ਤੋਂ ਬਾਅਦ ਇਹ ਕੇਸ ਜਿਹੜਾ ਖਰਾਬ ਹੋਣ ਦੀ ਵਜ੍ਹਾ ਹੋ ਜਾਂਦੀ ਹੈ। ਤਾਂ ਦੂਜੀ ਚੀਜ਼ ਹੁੰਦੀ ਹੈ ਕਿ ਗੌਰਮੈਂਟ ਜਿਹੜੀ ਉੱਥੇ ਦੀ ਜਿਹੜੀ ਹੈ, ਉੱਥੇ ਕੋਈ ਨਾ ਕੋਈ ਸੜਕ ਜਾਂ ਨਦੀ ਨਾਲੇ ਜਾਂ ਆਉਣ ਦੀ ਜਿਹੜੀ ਸੰਭਾਵਨਾ ਹੁੰਦੀ ਹੈ, ਅਤੇ ਉਹ ਗੌਰਮੈਂਟ ਉਸ ਪ੍ਰਾਪਰਟੀ ਨੂੰ ਐਕਵਾਇਰ ਕਰਨਾ ਸ਼ੁਰੂ ਕਰ ਦਿੰਦੀ ਹੈ। ਜਿਸ ਤੋਂ ਬਾਅਦ ਵਿਅਕਤੀ ਉਹ ਸੋਚਦਾ ਵੀ ਮੇਰੇ ਨਾਮ 'ਤੇ ਜਿਹੜੀ ਰਿਕੁਆਇਰਮੈਂਟ 'ਤੇ ਜਿਹੜੀ ਮੈਨੂੰ ਕਾਫੀ ਜ਼ਿਆਦਾ ਮਨੀ ਮਿਲ ਜੂਗੀ ਜਾਂ ਇਹਦਾ ਬੈਨੀਫਿਟ ਹੋਊਗਾ, ਉਹ ਬੈਨੀਫਿਟ ਰੋਕਣ ਦੇ ਲਈ ਬੰਦਾ ਐਵੇਂ ਦੀ ਚੀਜ਼ਾਂ ਕਈ ਵਾਰੀ ਬੰਦਾ ਕਰ ਜਾਂਦਾ ਹੈ। ਤਾਂ ਉਸ ਤੋਂ ਬਾਅਦ ਕਈ ਵਾਰੀ ਕੋਈ ਪ੍ਰਾਈਵੇਟ ਕੰਪਨੀ ਜਾਂ ਕੋਈ ਨਾ ਕੋਈ ਇੰਡਸਟਰੀ ਜਿਹੜੀ ਆ ਜਾਂਦੀ ਹੈ ਉਸ ਏਰੀਏ ਦੇ ਵਿੱਚ, ਤਾਂ ਵੀ ਜਿਹੜਾ ਵਿਅਕਤੀ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ, ਤਾਂ ਆਪਾਂ ਨੂੰ ਜਿਹੜਾ ਉਹ ਰਜਿਸਟਰੀ ਕਰਾਉਣ ਤੋਂ ਨਾ ਕਰ ਦਿੰਦਾ ਹੈ।
ਤਾਂ ਜਦੋਂ ਕੋਈ ਵੀ ਵਿਅਕਤੀ ਆਪਾਂ ਨੂੰ ਰਜਿਸਟਰੀ ਕਰਾਉਣ ਤੋਂ ਡਿਨਾਈ ਕਰਦਾ ਹੈ ਬਿਆਨੇ ਤੋਂ ਬਾਅਦ, ਤਾਂ ਸਭ ਸਭ ਤੋਂ ਪਹਿਲਾਂ ਆਪਣੇ ਕੋਲ ਇੱਕ ਰੈਮੇਡੀ ਹੁੰਦੀ ਹੈ। ਜ਼ਿਆਦਾਤਰ ਆਪਾਂ ਪੁਲਿਸ ਦੇ ਕੋਲ ਜਾਂਦੇ ਹਾਂ, ਜਿਹੜੀ ਕੁਇਕ ਰੈਮੇਡੀ ਹੁੰਦੀ ਹੈ। ਹਾਊਐਵਰ, ਇਹ ਜਿਹੜਾ ਮੈਟਰ ਹੁੰਦਾ ਹੈ, ਸਿਵਲ ਮੈਟਰ ਹੁੰਦਾ ਹੈ, ਤਾਂ ਜਦੋਂ ਉਹ ਆਪਾਂ ਐਸਐਸਪੀ ਨੂੰ ਐਪਲੀਕੇਸ਼ਨ ਦਿੰਦੇ ਹਾਂ, ਤਾਂ ਐਸਐਸਪੀ ਜਿਹੜਾ ਉਸ ਨੂੰ ਕਈ ਵਾਰੀ ਐਫਆਈਆਰ ਵੀ ਕਰਵਾ ਦਿੰਦਾ ਹੁੰਦਾ ਹੈ। ਚਲੋ, ਉਹ ਕੁਇਕ ਰੈਮੇਡੀ ਹੁੰਦੀ ਹੈ ਇੱਕ ਬੰਦੇ ਕੋਲ। ਕਈ ਵਾਰੀ ਪੁਲਿਸ ਨਹੀਂ ਵੀ ਕਰਦੀ ਸਿਵਲ ਐਕਸ਼ਨ ਦੇਖਦੇ ਹੋਇਆ। ਤਾਂ ਕੋਰਟ ਦੇ ਵਿੱਚ ਆਉਣ ਦਾ ਇੱਕ ਰਾਈਟ ਬਚਦਾ ਆਪਣੇ ਕੋਲ, ਜਿਹੜਾ ਸਪੈਸੀਫਿਕ ਰਿਲੀਫ ਦੇ ਵਿੱਚ ਆਪਾਂ ਜਾਂਦੇ ਹਾਂ ਸਪੈਸੀਫਿਕ ਪਰਫਾਰਮੈਂਸ ਵਾਸਤੇ ਵੀ ਇਸ ਬੰਦੇ ਨੇ ਸਾਡੇ ਨਾਲ ਇਹ ਐਗਰੀਮੈਂਟ ਕੀਤਾ ਸੀ, ਤਾਂ ਸਾਨੂੰ ਇਹ ਰਜਿਸਟਰੀ ਕਰਵਾ ਕੇ ਦਿੱਤੀ ਜਾਵੇ। ਤਾਂ ਕੋਰਟ ਉਸ ਦੇ ਵਿਅਕਤੀ ਦੇ ਫੇਵਰ ਦੇ ਵਿੱਚ ਡਿਕਰੀ ਪਾਸ ਕਰਦੇ ਹੋਇਆ ਜਾਂ ਉਹ ਆਰਡਰ ਪਾਸ ਕਰਦੀ ਹੈ ਵੀ ਇਸ ਨੂੰ ਰਜਿਸਟਰੀ ਕਰਵਾਉਣ ਦੀ ਹਦਾਇਤਾਂ ਦੇ ਦਿੰਦੀ ਹੈ, ਅਤੇ ਜਿਹੜੀ ਸਿਵਲ ਕੋਰਟਸ ਨੂੰ, ਜਿਹੜੇ ਸਿਵਲ ਕੋਰਟਾਂ ਹੁੰਦੀਆਂ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਇਹ ਰਜਿਸਟਰੀ ਕਰ ਦਿੱਤੀ ਜਾਵੇ, ਜਾਂ ਫਿਰ ਜਿਹੜਾ ਅਮਾਊਂਟ ਆਪਾਂ ਬਿਆਨਾ ਕੀਤਾ ਹੁੰਦਾ, ਉਸਦੀ ਜਿਹੜੀ ਡਬਲ ਅਮਾਊਂਟ ਜਿਹੜੀ ਕੋਰਟ ਪਾਸ ਕਰ ਦਿੰਦੀ ਹੈ ਉਸ ਵਿਅਕਤੀ ਦੇ ਖਿਲਾਫ, ਤਾਂ ਆਪਾਂ ਉਹ ਐਗਜ਼ੀਕਿਊਸ਼ਨ ਕਰਵਾ ਕੇ ਆਪਾਂ ਉਹ ਜਿਹੜੀ ਉਹ ਪੇਮੈਂਟ ਦਿੱਤੀ ਹੋਈ ਹੈ ਬਿਆਨੇ ਦੇ ਤੌਰ 'ਤੇ, ਉਹ ਵਾਪਸ ਲੈ ਸਕਦੇ ਹਾਂ। ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੇ ਬੰਦਾ ਕੋਈ ਟੋਕਨ ਮਨੀ ਦੇ ਦਿੰਦਾ ਹੈ, ਕੀ ਉਸ 'ਤੇ ਸਟੇ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਜਾਂ ਸਟੇ ਕਿਵੇਂ ਮਿਲ ਸਕਦੀ ਹੈ, ਉਸ ਦੇ ਸੰਬੰਧੀ ਜਿਹੜੀ ਨੈਕਸਟ ਵੀਡੀਓ ਤੇ ਗੱਲ ਕਰਾਂਗੇ। ਸੋ ਇਹ ਵੀਡੀਓ ਸੀ ਬਿਆਨੇ ਦੇ ਸੰਬੰਧੀ, ਤਾਂ ਉਮੀਦ ਹੈ ਇਹ ਵੀਡੀਓ ਦੇ ਜਿਹੜੇ ਕਨਸੀਕੁਐਂਸਸ ਮੈਂ ਸਮਝਾ ਪਾਇਆ ਹੋਊਗਾ। Thank you.